ਬਾਕੀ ਹੋਰ ਕਿਹੜੀ ਜਗ੍ਹਾ ਤੇ ਕੱਟਣਾ ਹੈ ਮੇਰਾ ਨਾਮ ਸੁਭਾਸ਼ ਚੰਦਰ ਰਾਜੀ ਮਜੀਠ ਮੰਡੀ ਵਈਆਂਲੇ ਬਜ਼ਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਸੀ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨਹੀਂ ਰਾਤੀ ਸਾਢੇ 11:00 12:00 ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਪਚਾ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਪਚਾ ਹੋ ਗਿਆ ਸਾਨੂੰ ਦੁੱਧਣ ਲੱਗਦਾ ਲੱਗਦਾ ਨਹੀਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀਆਂ ਔਰ ਦੋ ਤਲ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜੇ ਨਹੀਂ

ਉਤੇ ਰਿਆਇਆ ਛੇ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੁੰਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਿਆਕਾਰ ਪੁਲੀਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਹਾਂ ਲੱਗਦਾ ਨਹੀਂ ਕਿ ਜਿਨੇ ਜੇ ਡਿੱਗਦੀ ਤੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਮੀ ਦਾ 15 ਬੰਦੇ ਮਾਰੇ ਜਾਣੇ ਸੀ ਬਿਜਾਰ ਚੱਲਦਾ ਵਾ ਕੋਈ ਛੋਣਸਾਨ ਥੋੜੀ ਹੈ ਉਹ ਉਹ ਬਿਲਡਿੰਗ ਹੈ ਇਸ ਇਲਾਕੇ ਦੇ ਵਿੱਚ ਸਸਤਾ ਹਲਚੇ ਵਿੱਚ ਜਿਹੜੀਆਂ ਕਿਤੇ ਲੱਗਦੀਆਂ ਉਹ ਉਹ ਕਾਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨਾ ਕੋਈ ਤੇ ਕਰਨਾ ਹੈ ਬਗੈਰ ਮਤਲਬ ਉਹ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਚਾਹੀਦਾ ਹੂਮਨ ਹੂਮਨ ਬੀਿੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜੂ ਰੂ ਮਾਰਨਾ ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਇੰਗੈਲੀ ਹੈ ਦੇਖੋ ਜੀ ਇਹ ਇੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੇ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੇ ਨਹੀਂ ਕਰਵਾਉਂਦਾ ਅਸੀਂ ਤਾਂ ਬਸ ਇੰਨੇ ਹੀ ਕਹਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆਸ ਤੇ ਹੋਰ ਕੌਣ ਸੀ ਜਗਾ ਤੋਂ ਸਭ ਯਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੜੀ ਮੋੜ ਵਈਆਂ ਵਾਲਾ ਯਾਰ ਕਿੰਨੇ ਵੇ ਦੀ ਘਟਨਾ ਸਰ ਇਹਦੀ ਐਗਜ਼ੈਕਟ 11:30 ਵਜੇ ਜਾਨੀ ਨੁਕਸਾਨ ਜਾਨੀ ਨੁਕਸਾਨ ਕੁਛ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ ਤਾ ਵੀ ਬੰਦੇ ਮਰ ਜਾਂਦੇ ਕਿ ਸਮੇਂ ਤੇ ਕਾਰਪੋਰੇਸ਼ਨ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਰੇਸ਼ਨ ਬਹੁਮੀ ਦੀ ਕੋਈ ਬਿਜਲੀ ਟਕਣ ਵਾਲੀ ਹੈ ਉਹ ਡਿਪਨ ਆਫਿਸ ਦੀ ਹੈ ਕਾਰਪੋਰੇਸ਼ਨ ਵਾਲੇ ਆਏ ਨਹੀਂ ਹਟਕ ਤੇ ਹੋਰ ਕਿਹੜੀ ਇੱਕ ਬਿਲਡਿੰਗ ਹੈ ਉਹ ਜਿਹੜੀ ਪਸਤਾ ਹਲ ਦੇ ਵਿੱਚੋਂ ਜਿਹੜੀਆਂ ਸਾਹਮਣੇ ਹੈ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਹੈ ਉਹਦੇ ਕੀ ਢਾਨੀ ਚਾਹੀਦੀ ਹੈਗੀ ਉਹ ਵੀ ਢਾਨੀ ਚਾਹੀਦੀ ਛੱਜੇ ਦੇ ਕੋਲ ਲੰਬੇ ਸਾਰੇ ਜਾਲੀਦਾਨੋ ਹਾਂਜੀ ਹਾਂਜੀ